ਕਰਮ ਸਿੰਘ ਕਹਿੰਦੇ ਵੀ ਮੋਦੀ ਸਾਹਿਬ ਦੋ ਪੁੜਾਂ 'ਚ ਫਸ ਗਏ, russia ਤੇ ਅਮਰੀਕਾ ਵਾਲਾ ਵੀ ਮਸਲਾ ਜਿਹੜਾ ਹੈ ਉਹਦੇ ਵਿੱਚ ਵੀ।
ਦੇਖੋ, russia ਅਮਰੀਕਾ ਦਾ ਜੇ ਆਪਾਂ ਦੇਖੀਏ ਨਾ ਕਿ ਚਲੋ ਇਹ ਕੌਮਾਂਤਰੀ ਕੂਟਨੀਤੀ ਆ, ਵਿਦੇਸ਼ ਨੀਤੀ ਆ, ਤੇ ਖਾਸ ਤੌਰ ਤੇ ਜਦੋਂ ਆਪਾਂ ਜੀਓਪੋਲਿਟਿਕਸ ਨੂੰ ਦੇਖਦੇ ਆ, ਬੜੀਆਂ ਗੱਲਾਂ ਹੁੰਦੀਆਂ ਉਹਦੇ ਵਿੱਚ।
ਉਹ ਤਾਂ ਹੁਣ ਜੀ
ਮੇਰਾ ਵੀ ਮੰਨਣਾ ਹੈ, ਪਿਛਲੇ ਦਿਨੀ ਤੁਸੀਂ ਇਹ ਦੇਖੋ ਕਿ ਯੂ ਐਸ ਦੇ ਐਨ ਐਸ ਏ ਆਏ ਇੱਥੇ,
ਜੀ
ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜਿਹੜੇ ਆ ਉਹਨਾਂ ਦੇ, ਜਿਵੇਂ ਆਪਣੇ ਡੋਵਾਲ ਸਾਹਿਬ ਆ।
ਜੀ
ਇਸ ਤੋਂ ਇਲਾਵਾ ਇੱਕ ਬੀਬੀ ਉਹਨਾਂ ਦੀ, ਉਹ ਕਹਿ ਲਓ ਕਿ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਰਹਿੰਦੀ ਆ, ਬੀਬੀ ਪੋਲਿਸੀ, ਉਹ ਵੀ ਇੱਥੇ ਆਈ ਹੋਈ ਆ।
ਜੀ ਜੀ
ਉਹ ਦਲਾਈ ਲਾਮਾ ਨੂੰ ਮਿਲਦੀ ਆ ਜਾ ਕੇ ਵਫਦ ਦੇ ਸਮੇਤ।
ਅੱਛਾ ਜੀ। ਹੂੰ ਹੂੰ
ਦਲਾਈ ਲਾਮਾ ਠੀਕ ਵੈਸਾ ਹੀ ਹੈ ਚੀਨ ਵਾਸਤੇ ਜਿਵੇਂ ਇਹ ਕਹਿੰਦੇ ਆ ਕਿ ਨਿੱਜਰ ਹੋਰੀ ਸਾਡੀ ਲਿਸਟ ਦੇ ਵਿੱਚ ਤੇ ਅੱਤਵਾਦੀ ਨੇ, ਪੰਨੂ ਸਾਡੀ ਲਿਸਟ ਦੇ ਵਿੱਚ ਅੱਤਵਾਦੀ ਹੈ, ਤਾਂ ਦਲਾਈ ਲਾਮਾ ਵੀ ਚੀਨ ਵਾਸਤੇ ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਸੇ ਸ਼੍ਰੇਣੀ 'ਚ ਹੀ ਆਉਂਦਾ ਹੈ ਜਿਸ ਨੂੰ ਭਾਰਤ ਨੇ ਸ਼ਰਨ ਦਿੱਤੀ ਆ ਬਹੁਤ ਲੰਮੇ ਸਮੇਂ ਤੋਂ।
ਹਾਂ। ਜੀ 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 ਜੀ
ਤਾਂ ਕਹਾਣੀ ਤਾਂ ਉੱਥੇ ਜੇ ਆ ਕੇ ਠਹਿਰਦੀ ਹੈ ਨਾ।
ਜੀ ਬਿਲਕੁਲ।
ਤਾਂ ਚੀਨ ਉਸ ਤੋਂ ਬਾਅਦ ਬਹੁਤ ਸਖਤੀ ਦੇ ਨਾਲ ਬੋਲਿਆ ਵੀ ਆ।
ਹੂੰ
ਤਾਂ ਜਿਹੜੀਆਂ ਇਹ ਹੁੰਦੀਆਂ ਪਈਆਂ ਨੇ ਘਟਨਾਵਾਂ, ਮੈਂ ਇਹਨਾਂ ਨੂੰ ਜੋੜ ਕੇ ਹੀ ਦੇਖਦਾ ਕਿ ਕਿਤੇ ਨਾ ਕਿਤੇ ਇੰਡੀਆ ਤੇ ਦਬਾਅ ਬਣਾਇਆ ਜਾ ਰਿਹਾ, ਕਿਉਂਕਿ ਦੇਖੋ ਪੰਨੂ ਵਾਲੇ ਮਾਮਲੇ ਦੇ ਵਿੱਚ ਉਹ ਜਿਹੜਾ ਉਹਨਾਂ ਨੇ ਲਿਖ ਰੱਖਿਆ ਨਾ ਕਿ ਸੀ ਸੀ ਵਨ, ਉਹ ਸੀ ਸੀ ਵਨ ਦਾ ਬੜਾ ਸਿਆਪਾ ਪੈਣਾ ਜੇ।
ਜੀ। ਜੀ ਜੀ
ਉਹ ਕਿਹੜਾ ਸੀ ਸੀ ਵਨ?
ਹੂੰ
ਚਾਹੇ ਉਹ ਰੌ ਵਾਲਾ ਹੈ, ਚਾਹੇ ਡੋਵਾਲ ਦਾ ਨਾਂ ਹੈ, ਉਹ ਬਹੁਤ ਕਸੂਤਾ ਸਿਆਪਾ ਹੈ ਇਹਨਾਂ ਵਾਸਤੇ।
ਜੀ
ਤੇ ਜੇ ਕਿਤੇ ਉਹ ਨਿਖਲ ਬਕ ਪਿਆ ਉੱਥੇ, ਜੇ ਉਹਨੇ ਕੱਲ ਨੂੰ ਕੋਈ ਇਕਬਾਲੀਆ ਬਿਆਨ ਦੇ ਦਿੱਤਾ ਉੱਥੇ, ਤੇ ਬਿਲਕੁਲ ਇੰਡੀਆ ਬਿਲਕੁਲ ਕੂਟਨੀਤਿਕ ਤੌਰ ਤੇ ਤੁਸੀਂ ਸਮਝ ਸਕਦੇ ਹੋ ਕਿ ਕਿੱਧਰ ਨੂੰ ਜਾਏਗਾ, ਕਿਉਂਕਿ ਯੂ ਐਸ ਦੇ ਕੋਲ ਸਭ ਤੋਂ ਵੱਡੀ ਜਿਹੜੀ ਤਾਕਤ ਹੈ ਨਾ, ਉਹ ਹੈ ਸੈਂਕਸ਼ਨ ਲਾਉਣ ਦੀ।
ਜੀ ਬਿਲਕੁਲ। ਹੂੰ ਇਹ ਸਾਰਾ ਫਿਰ ਦੁਬਾਰਾ ਬਦਲ ਜਾਣਾ ਸਾਰਾ ਕੁਛ। ਜੀ ਜੀ
ਇੰਡੀਆ ਜਿਹੜਾ ਹੈ ਉਹ ਚੀਨ ਦੇ ਨਾਲ ਟ੍ਰੇਡ ਦੇ ਵਿੱਚ ਇਸ ਵੇਲੇ ਨੰਬਰ ਵਨ ਹਿੱਸੇਦਾਰ ਆ, ਖਾਸ ਤੌਰ ਤੇ ਇੰਪੋਰਟ ਬਹੁਤ ਜ਼ਿਆਦਾ ਆਪਾਂ ਕਰਦੇ ਹਾਂ।
ਜੀ ਬਿਲਕੁਲ। ਹੂੰ ਹੂੰ
ਤਾਂ ਇਧਰੋਂ ਹੁਣ ਜੇ ਤੁਸੀਂ ਦੇਖੋਗੇ ਤਾਂ ਵਪਾਰਕ ਸੰਬੰਧ ਇੰਨੇ ਤਗੜੇ ਹੋ ਗਏ ਆ ਕਿ ਬਈ ਮਤਲਬ ਕਿ ਨੰਬਰ ਵਨ ਪਾਰਟਨਰ, ਤਾਂ ਦੂਸਰੇ ਪਾਸੇ ਬਾਈਕਾਟ ਚਾਈਨਾ, ਬਾਈਕਾਟ ਚਾਈਨਾ, ਉਹ ਵਿੱਚੇ ਰੁਲ ਜਾਂਦਾ ਮਸਲਾ।
ਜੀ ਜੀ
ਤਾਂ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਜਿਹੜਾ ਅਮਰੀਕਾ ਦਾ ਹਥਿਆਰ ਹੈ ਸੈਂਕਸ਼ਨ ਦਾ, ਤੇ ਇੰਡੀਆ ਲਈ ਜਿੱਦਾਂ ਕਹਿ ਲਓ ਕਿ ਇਹ ਇੱਕ ਤਰ੍ਹਾਂ ਨਾਲ ਮੈਂ ਸਮਝਦਾ ਕਿ ਕਸੂਤਾ ਯੱਬ ਹੀ ਆ ਜਿਹੜਾ ਆ ਆਪਾਂ ਕਹਿ ਰਹੇ ਹਾਂ ਕਿ ਸੀ ਸੀ ਵਨ ਵਾਲਾ ਜਾਂ ਫਲਾਂ ਟਮਕਾ, ਇਹ ਕਿਤੇ ਨਾ ਕਿਤੇ ਕਹਿ ਲਓ ਕਿ ਯੱਬ ਪਾਊਗਾ, ਇਹ ਤੇ ਹੈ ਹੀ ਆ।
ਜੀ ਬਿਲਕੁਲ ਬਿਲਕੁਲ। ਜੀ ਜੀ ਜੀ
ਹਾਲਾਂਕਿ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਨਾ ਸੁਖਮ ਸਾਹਿਬ, ਇਹ ਬਾਹਰ ਆ ਕੇ ਤਾਂ ਹੁਣ ਜਿੱਦਾਂ ਐਨ ਐਸ ਏ ਸਾਹਿਬ ਦੇ ਨਾਲ ਮੁਲਾਕਾਤ ਕਰਦੇ ਆ ਮੋਦੀ ਜੀ, ਬਾਹਰ ਆ ਕੇ ਉਹ ਕਹਿੰਦੇ ਕਿ ਗਲੋਬਲੀ ਭਲੇ ਵਾਸਤੇ ਜੀ ਅਸੀਂ ਪਾਰਟਨਰਸ਼ਿਪ ਕਰ ਰਹੇ ਹਾਂ ਫਲਾਂ ਫਲਾਂ।
ਹੂੰ ਹੂੰ ਹੂੰ
ਇਹ ਕੌਮਾਂਤਰੀ ਕੂਟਨੀਤੀ ਜਾਂ ਕਹਿ ਲਓ ਕਿ ਡਿਪਲੋਮੇਸੀ ਦਾ ਹਿੱਸਾ ਹੈ ਕਿ ਬੰਦ ਕਮਰੇ 'ਚ ਭਾਵੇਂ ਛਿੱਤਰੋ ਛਿੱਤਰੀ ਹੋ ਜਾਣ, ਬਾਹਰ ਆ ਕੇ ਉਹਨਾਂ ਨੇ ਬਿਆਨ ਇਸ ਤਰ੍ਹਾਂ ਦੇ ਹੀ ਦੇਣੇ ਹੁੰਦੇ ਆ।
ਜੀ ਬਿਲਕੁਲ ਬਿਲਕੁਲ।
ਸੋ ਕਿਤੇ ਨਾ ਕਿਤੇ ਪਰਦੇ ਦੀ ਖੇਡ ਹੈਗੀ ਆ।
ਜੀ ਜੀ ਜੀ।